ਅੱਜ ਸੋਲਾਂ ਜਨਵਰੀ ਇਸ ਵਕਤ ਤੱਕ ਦੀਆਂ ਸੱਤ ਵੱਡੀਆਂ ਖਬਰਾਂ ਨੇ। ਸੱਤਾਂ ਖਬਰਾਂ ਦੀ ਦੇਵਾਂਗੇ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਬਸ ਗੌਰ ਨਾਲ ਅਖੀਰ ਤੱਕ ਪੂਰਾ ਸੁਣਿਓ। ਪਹਿਲੀ ਖਬਰ ਹੈ ਕਿ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਅੰਮ੍ਰਿਤਪਾਲ ਧੜੇ ਦੀ ਬਣਾਈ ਨਵੀਂ ਪਾਰਟੀ ਬਾਰੇ ਬੜਾ ਵਿਵਾਦਤ ਤੇ ਵੱਡਾ ਬਿਆਨ ਦੇ ਦਿੱਤਾ ਹੈ। ਬਿਆਨ ਬੜਾ ਤਿੱਖਾ ਹੈ ਔਰ ਉਹਦੇ ਉੱਪਰ ਕਈ ਤਰ੍ਹਾਂ ਦੀ ਪ੍ਰਤੀਕਿਰਿਆ ਆਉਣੀ ਸ਼ੁਰੂ ਹੋ ਗਈ ਹੈ ਤੇ ਬਾਕੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਬਾਲੀਵੁੱਡ ਦੇ ਵੱਡੇ ਅਦਾਕਾਰ ਸੈਫ ਅਲੀ ਖਾਨ ਦੇ ਉੱਪਰ ਘਰ 'ਚ ਵੜ ਕੇ ਚਾਕੂਆਂ ਦੇ ਨਾਲ ਹਮਲਾ ਕੀਤਾ ਗਿਆ ਹੈ ਔਰ ਉਸ ਨੂੰ ਤਿੰਨ ਚਾਕੂ ਮਾਰੇ ਗਏ ਨੇ ਔਰ ਉਹ ਇਸ ਟਾਈਮ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਇਹ ਸਭ ਕੁਝ ਹੋਇਆ ਕਿਵੇਂ ਹੈ। ਤੀਜੀ ਵੱਡੀ ਖਬਰ ਹੈ ਕਿ ਅੱਜ ਅਕਾਲੀ ਦਲ ਦੀ ਅਕਾਲ ਤਖਤ ਸਾਹਿਬ ਤੇ ਫਿਰ ਸ਼ਿਕਾਇਤ ਹੋਣ ਜਾ ਰਹੀ ਹੈ ਔਰ ਸੱਤ ਮੈਂਬਰੀ ਕਮੇਟੀ ਅਕਾਲੀ ਦਲ ਦੀ ਸ਼ਿਕਾਇਤ ਕਰਨ ਜਾ ਰਹੀ ਹੈ। ਔਰ ਅਗਲੀ ਚੌਥੀ ਵੱਡੀ ਖਬਰ ਇਹ ਹੈ ਕਿ ਸੰਯੁਕਤ ਕਿਸਾਨ ਮੋਰਚੇ ਐਸਕੇਐਮ ਨੇ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ, ਜਿਹਦੇ ਨਾਲ ਕੇਂਦਰ ਸਰਕਾਰ ਨੂੰ ਇੱਕਦਮ ਭਾਜੜਾਂ ਪੈ ਗਈਆਂ ਨੇ। ਉਧਰ ਛੇਵੀਂ ਵੱਡੀ ਖਬਰ ਹੈ ਕਿ ਖਨੌਰੀ ਡੱਲੇਵਾਲ ਮੋਰਚੇ ਦੇ ਉੱਪਰ ਡੱਲੇਵਾਲ ਤੋਂ ਬਾਅਦ ਜਦੋਂ ਇੱਕ ਸੌ ਗਿਆਰਾਂ ਕਿਸਾਨ ਹੋਰ ਮਰਨ ਵਰਤ ਤੇ ਬੈਠ ਗਏ ਨੇ, ਤਾਂ ਉਧਰ ਖਨੌਰੀ ਦੇ ਉੱਪਰ ਪੁਲਿਸ ਹੀ ਪੁਲਿਸ ਹੋ ਗਈ ਹੈ। ਖਨੌਰੀ ਬਾਰਡਰ ਦੇ ਉੱਪਰ ਸੈਂਕੜੇ ਪੁਲਿਸ ਮੁਲਾਜ਼ਮ ਪਹੁੰਚ ਗਏ ਨੇ ਔਰ ਉੱਥੋਂ ਦੀ ਪੂਰੀ ਸਥਿਤੀ ਕੀ ਹੈ, ਇਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਔਰ ਅਗਲੀ ਵੱਡੀ ਖਬਰ ਹੈ ਕਿ ਮੋਦੀ ਸਰਕਾਰ ਠੁੱਸ ਹੋ ਗਈ ਹੈ। ਮੋਦੀ ਸਰਕਾਰ ਤੇ ਮੋਦੀ ਸਾਹਿਬ ਦੇ ਦਾਅਵੇ ਤੇ ਵਾਅਦੇ ਹਵਾ ਹੋ ਗਏ ਨੇ। ਕਿਵੇਂ ਹੋਏ ਨੇ? ਬਿਲਕੁਲ ਝੂਠੇ ਪੈਂਦੇ ਨਜ਼ਰ ਆ ਰਹੇ ਨੇ ਮੋਦੀ ਸਾਹਿਬ ਤੇ ਉਹਨਾਂ ਦੀ ਪਾਰਟੀ ਦੀ ਸਰਕਾਰ। ਕਿਹੜੀ ਪੋਲ ਨਵੇਂ ਅੰਕੜਿਆਂ ਨੇ ਖੋਲੀ ਹੈ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਹੁਣ ਸ਼ੁਰੂ ਕਰਦੇ ਹਾਂ ਆਪਾਂ ਵਿਸਥਾਰ ਦੇ ਵਿੱਚ। ਪਹਿਲੀ ਵੱਡੀ ਖਬਰ ਹੈ ਕਿ ਰਵਨੀਤ ਬਿੱਟੂ ਕੇਂਦਰੀ ਮੰਤਰੀ, ਜਿਹੜਾ ਪਿਛਲੇ ਟਾਈਮ ਤੋਂ ਕਿਸਾਨਾਂ ਦੇ ਖਿਲਾਫ ਕਾਫੀ ਕੁਝ ਬੋਲ ਰਿਹਾ ਸੀ, ਉਹਨੇ ਹੁਣ ਅੰਮ੍ਰਿਤਪਾਲ ਤੇ ਜਿਹੜੇ ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਇੱਕ ਨਵੀਂ ਪਾਰਟੀ ਬਣਾਈ ਆ ਮਾਘੀ ਦੇ ਮੇਲੇ ਤੇ, ਉਸ ਪਾਰਟੀ ਬਾਰੇ ਐਮ ਰਵਨੀਤ ਬਿੱਟੂ ਨੇ ਇੱਕ ਵੱਡਾ ਵਿਵਾਦ ਤੇ ਤਿੱਖਾ ਬਿਆਨ ਦਿੱਤਾ। ਕੀ ਕਿਹਾ ਭਾਈ ਰਵਨੀਤ ਬਿੱਟੂ ਨੇ, ਸੁਣ ਕੇ ਦੱਸਿਓ ਕਿ ਰਵਨੀਤ ਬਿੱਟੂ ਠੀਕ ਕਹਿ ਰਿਹਾ ਕਿ ਭੜਾਸ ਕੱਢ ਰਿਹਾ। ਰਵਨੀਤ ਬਿੱਟੂ ਕਹਿੰਦਾ ਕਿ ਪਾਰਟੀਆਂ ਬਣਾਉਣੀਆਂ ਕੋਈ ਸੌਖੀ ਗੱਲ ਨਹੀਂ। ਜਦੋਂ ਉਹਨੂੰ ਪੁੱਛਿਆ ਗਿਆ ਕਿ ਪਾਰਟੀ ਬਣਾਈ ਹੈ ਅੰਮ੍ਰਿਤਪਾਲ ਹੋਰਾਂ ਨੇ, ਕੀ ਕਹੋਗੇ, ਤਾਂ ਰਵਨੀਤ ਬਿੱਟੂ ਕਹਿੰਦਾ ਪਾਰਟੀ ਬਣਾਉਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ, ਪਾਰਟੀ ਬਣਾਉਣੀ ਕੋਈ ਸੌਖੀ ਗੱਲ ਨਹੀਂ ਔਰ ਬਣਾ ਕੇ ਪਾਰਟੀ ਚਲਾਉਣੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਔਰ ਰਵਨੀਤ ਬਿੱਟੂ ਨੇ ਇੱਥੋਂ ਤੱਕ ਕਿਹਾ ਕਹਿੰਦਾ ਜੇ ਕੋਈ ਇਹ ਕਵੇ ਕਿ ਅਸੀਂ ਅਕਾਲੀ ਦਲ ਦੀ ਥਾਂ ਲੈ ਜਾਵਾਂਗੇ, ਕਹਿੰਦਾ ਇਹ ਨਹੀਂ ਸੰਭਵ ਹੋ ਸਕਦਾ, ਅਕਾਲੀ ਦਲ ਬਹੁਤ ਵੱਡੀ ਇਤਿਹਾਸਕ ਪਾਰਟੀ ਹੈ। ਔਰ ਨਾਲ ਹੀ ਰਵਨੀਤ ਬਿੱਟੂ ਨੇ ਫਿਰ ਸਿੱਧੇ ਅੰਮ੍ਰਿਤਪਾਲ ਦੇ ਉੱਪਰ ਨਿਸ਼ਾਨੇ ਲਾਏ। ਉਹ ਅੰਮ੍ਰਿਤਪਾਲ ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਜਿਹਦੇ ਤੇ ਐਨਐਸਏ ਲੱਗਾ ਹੋਇਆ, ਜਿਹਦੇ ਤੇ ਹੁਣੇ-ਹੁਣੇ ਯੂਏਪੀਏ ਯੂਆਪਾ ਵੀ ਲਾ ਦਿੱਤਾ ਗਿਆ ਹੈ, ਉਹ ਅੰਮ੍ਰਿਤਪਾਲ ਜਿਹਦੇ ਅਗਵਾਈ ਦੇ ਵਿੱਚ ਨਵੀਂ ਪਾਰਟੀ ਬਣੀ ਹੈ, ਜਿਹਦਾ ਨਾਂ ਰੱਖਿਆ ਅਕਾਲੀ ਦਲ ਵਾਰਸ ਪੰਜਾਬ ਦੇ, ਤਾਂ ਉਸ ਅੰਮ੍ਰਿਤਪਾਲ ਦੇ ਉੱਪਰ ਤਿੱਖੇ ਕਮੈਂਟ ਕੀਤੇ ਆ ਰਵਨੀਤ ਬਿੱਟੂ ਨੇ, ਕੇਂਦਰੀ ਮੰਤਰੀ ਨੇ। ਕੀ ਕਿਹਾ? ਕਹਿੰਦਾ ਵੀ ਇਹ ਅੰਮ੍ਰਿਤਪਾਲ, ਇਹਨੇ ਐਮਪੀ ਵੀ ਨਹੀਂ ਸੀ ਜਿੱਤਣਾ। ਕਹਿੰਦਾ ਚਲੋ ਠੀਕ ਆ, ਉਦੋਂ ਇਹ ਐਮਪੀ ਜਿੱਤ ਗਿਆ, ਉਹ ਐਮਪੀ ਬਣਿਆ, ਪਰ ਕਹਿੰਦਾ ਅੰਮ੍ਰਿਤਪਾਲ ਦੇ ਮਾਪਿਆਂ ਨੇ ਲੋਕਾਂ ਨੂੰ ਇਹ ਜਜ਼ਬਾਤੀ ਭਾਵਕ ਅਪੀਲ ਕੀਤੀ ਸੀ ਵੀ ਜੇਕਰ ਤੁਸੀਂ ਵੋਟਾਂ ਪਾ ਦਿਓ ਨਾ ਤੇ ਸਾਡਾ ਮੁੰਡਾ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਆ ਸਕਦਾ ਹੈ। ਤਾਂ ਉਹ ਕਹਿੰਦਾ ਇਹ ਝੂਠ ਬੋਲ ਕੇ ਲੋਕਾਂ ਨੂੰ ਇਹ ਝੂਠੀ ਅਪੀਲ ਕਰਕੇ ਤੇ ਵੋਟਾਂ ਲਈਆਂ ਗਈਆਂ, ਜਦੋਂ ਕਿ ਸਭ ਨੂੰ ਪਤਾ ਰਵਨੀਤ ਬਿੱਟੂ ਕਹਿੰਦਾ ਹੈ ਕਿ ਕੋਈ ਐਮਪੀ ਜਿੱਤਣ ਨਾਲ ਜੇਲ੍ਹ ਚੋਂ ਬਾਹਰ ਨਹੀਂ ਆ ਜਾਂਦਾ, ਕੋਈ ਐਮਐਲਏ ਬਣਨ ਨਾਲ ਜੇਲ੍ਹ ਚੋਂ ਬਾਹਰ ਨਹੀਂ ਆ ਜਾਂਦਾ, ਤੇ ਅੰਮ੍ਰਿਤਪਾਲ ਨੇ ਵੀ ਨਹੀਂ ਸੀ ਆਉਣਾ। ਪਰ ਰਵਨੀਤ ਬਿੱਟੂ ਕਹਿੰਦਾ ਕਿ ਉਹਦੇ ਮਾਪਿਆਂ ਨੇ ਲੋਕਾਂ ਨੂੰ ਇਹ ਭਾਵਕ ਤੇ ਝੂਠੀ ਅਪੀਲ ਕੀਤੀ ਤੇ ਜਿਸ ਕਰਕੇ ਲੋਕਾਂ ਨੇ ਵੋਟਾਂ ਪਾ ਦਿੱਤੀਆਂ ਉਦੋਂ, ਪਰ ਕਹਿੰਦਾ ਹੁਣ ਅੱਜ ਵੋਟਾਂ ਪਵਾ ਲਓ, ਅੰਮ੍ਰਿਤਪਾਲ ਨੂੰ ਲੋਕ ਵੋਟ ਨਹੀਂ ਪਾਉਣਗੇ, ਅੰਮ੍ਰਿਤਪਾਲ ਹੁਣ ਐਮਪੀ ਬਣ ਕੇ ਦਿਖਾਵੇ। ਇਹ ਗੱਲ ਰਵਨੀਤ ਬਿੱਟੂ ਨੇ ਕਹੀ ਹੈ। ਔਰ ਥੱਲੇ ਲੋਕ ਕਮੈਂਟ ਕਰ ਰਹੇ ਨੇ, ਲੋਕ ਰਵਨੀਤ ਬਿੱਟੂ ਨੂੰ ਵੀ ਛੱਤੀ ਛੱਤੀ ਗੱਲਾਂ ਕਮੈਂਟਾਂ ਦੇ ਵਿੱਚ ਥੱਲੇ ਕਰਦੇ ਨਜ਼ਰ ਆਏ। ਲੋਕ ਤਾਂ ਇਹ ਵੀ ਕਹਿ ਰਹੇ ਸੀ ਕਿ ਬਿੱਟੂ ਸਾਹਿਬ ਤੁਹਾਡੀ ਜ਼ਬਾਨ ਕਿੱਥੇ ਆ, ਤੁਹਾਡਾ ਸਟੈਂਡ ਕਿੱਥੇ ਆ, ਤੁਸੀਂ ਵੀਹ ਸਾਲ ਬੀਜੇਪੀ ਨੂੰ ਭੰਡ ਭੰਡ ਕੇ ਤੇ ਹੁਣ ਬੀਜੇਪੀ 'ਚ ਵੜ ਗਏ ਹੋ, ਹੁਣ ਤੁਸੀਂ ਬੀਜੇਪੀ ਵੱਲੋਂ ਮੰਤਰੀ ਬਣ ਗਏ ਹੋ, ਤੁਹਾਡੀ ਸਟੈਂਡ, ਤੁਹਾਡਾ ਜ਼ਬਾਨ ਕਿੱਥੇ ਹੈ? ਜਿਹੜੀ Congress ਦੀਆਂ ਤੁਸੀਂ ਤਾਰੀਫਾਂ ਕਰਦੇ ਥੱਕਦੇ ਨਹੀਂ ਸੀ, ਹੁਣ ਉਸੇ Congress ਨੂੰ, ਉਸੇ ਰਾਹੁਲ ਗਾਂਧੀ ਨੂੰ, ਉਸੇ ਸੋਨੀਆ ਗਾਂਧੀ ਨੂੰ ਤੁਸੀਂ ਛੱਤੀ ਛੱਤੀ ਗੱਲਾਂ ਕਰਨ ਲੱਗ ਪਏ ਹੋ, ਤੁਹਾਡੀ ਜ਼ਬਾਨ, ਤੁਹਾਡਾ ਸਟੈਂਡ ਕਿੱਥੇ ਹੈ? ਲੋਕ ਤਾਂ ਬਿੱਟੂ ਨੂੰ ਇਹ ਪੁੱਛ ਰਹੇ ਨੇ। ਪਰ ਬਿੱਟੂ ਨੇ ਕੀ ਕੀਤਾ ਕਿਸਾਨਾਂ ਬਾਰੇ? ਬਿੱਟੂ ਨੇ ਫਿਰ ਅੱਜ ਇੱਕ ਹੋਰ ਵੱਡੀ ਗੱਲ ਬੋਲੀ। ਜਦੋਂ ਪੱਤਰਕਾਰਾਂ ਨੇ ਪੁੱਛਿਆ ਪ੍ਰੈਸ ਕਾਨਫਰੰਸ ਦੇ ਵਿੱਚ ਰਵਨੀਤ ਬਿੱਟੂ ਕੇਂਦਰੀ ਮੰਤਰੀ ਨੂੰ ਵੀ ਕਿਸਾਨਾਂ ਡੱਲੇਵਾਲ ਦਾ ਜਿਹੜਾ ਮਰਨ ਵਰਤ ਆ ਉਹ ਇਕਵੰਜਾ ਦਿਨ ਪਾਰ ਕਰ ਰਿਹਾ, ਤਾਂ ਹੁਣ ਸਰਕਾਰ ਕੀ ਕਰ ਰਹੀ ਹੈ? ਤਾਂ ਰਵਨੀਤ ਬਿੱਟੂ ਨੇ ਬੜੇ ਨਾਰਮਲ ਜਿਹੇ ਅੰਦਾਜ਼ 'ਚ ਕਿਹਾ, ਕਹਿੰਦਾ ਦੇਖੋ ਜੀ ਮਾਮਲਾ ਸੁਪਰੀਮ ਕੋਰਟ 'ਚ ਹੈ, ਹੁਣ ਤਾਂ ਸੁਪਰੀਮ ਕੋਰਟ ਦੇਖੇਗੀ, ਸੁਪਰੀਮ ਕੋਰਟ ਤੋਂ ਉੱਪਰ ਕੌਣ ਹੋ ਸਕਦਾ। ਪਰ ਨਾਲ ਹੀ ਰਵਨੀਤ ਬਿੱਟੂ ਨਵੀਆਂ ਗੱਲਾਂ ਵੀ ਕਰ ਗਿਆ। ਕੀ ਬੋਲਿਆ ਰਵਨੀਤ ਬਿੱਟੂ ਕੇਂਦਰੀ ਮੰਤਰੀ ਕਿਸਾਨਾਂ ਬਾਰੇ? ਕਹਿੰਦਾ ਵੀ ਮੈਂ ਤਾਂ ਬਹੁਤ ਟਾਈਮ ਤੋਂ ਇਹਨਾਂ ਨੂੰ ਕਹਿੰਦਾ ਆ ਰਿਹਾ ਵੀ ਤੁਸੀਂ ਮੇਰੇ ਨਾਲ ਗੱਲ ਕਰੋ, ਤੁਸੀਂ ਮੇਰੇ ਕੋਲ ਆਓ, ਪਰ ਕਹਿੰਦਾ ਇਹ ਮੇਰੇ ਕੋਲ ਆਉਂਦੇ ਹੀ ਨਹੀਂ। ਕਹਿੰਦਾ ਸ਼ਾਇਦ ਇਹਨਾਂ ਨੂੰ ਐ ਲੱਗਦਾ ਕਿ ਇਹ ਕਿੱਡਾ ਕੁ ਹੈ, ਇਹਦੀ ਕੋਈ ਮੰਨੀ ਨਹੀਂ ਜਾਣੀ, ਤੇ ਕਹਿੰਦਾ ਇਸ ਕਰਕੇ ਇਹ ਮੇਰੇ ਕੋਲ ਆਉਂਦੇ ਨਹੀਂ।
ਪਰ ਕਹਿੰਦਾ ਮੈਂ ਅੱਜ ਵੀ ਕਹਿਣਾ ਕਿ ਮੈਂ ਕਿਸਾਨਾਂ ਦਾ ਵਕੀਲ ਬਣਨ ਨੂੰ ਤਿਆਰ ਹਾਂ, ਮੈਂ ਕੇਂਦਰ ਨਾਲ ਗੱਲ ਕਰਨ ਨੂੰ ਤਿਆਰ ਹਾਂ, ਮੇਰੇ ਕੋਲ ਆਉਣ, ਮੇਰੇ ਨਾਲ ਗੱਲ ਕਰਨ, ਮੈਂ ਉਹਨਾਂ ਦੀ ਕੇਂਦਰ ਦੇ ਨਾਲ ਉਹਨਾਂ ਦੀ ਗੱਲ ਲੈ ਕੇ ਜਾਊਂਗਾ। ਪਰ ਰਵਨੀਤ ਬਿੱਟੂ ਦੇ ਇਹਨਾਂ ਬਿਆਨਾਂ ਦੇ ਉੱਪਰ ਫਿਰ ਜਿਹੜਾ ਖਨੌਰੀ ਮੋਰਚੇ ਤੇ ਸ਼ੰਭੂ ਮੋਰਚੇ ਤੇ ਲੜਾਈ ਲੜ ਰਹੀਆਂ ਜਥੇਬੰਦੀਆਂ, ਉਹਨਾਂ ਦੇ ਵੀ ਵੱਡੇ ਬਿਆਨ ਆਏ ਆ। ਮਨਜੀਤ ਸਿੰਘ ਰਾਏ ਜਿਹੜਾ ਕਿਸਾਨ ਆਗੂ ਹੈ, ਉਹਨੇ ਕਿਹਾ, ਕਹਿੰਦਾ ਰਵਨੀਤ ਬਿੱਟੂ ਕੋਲ ਅਸੀਂ ਕਿਉਂ ਜਾਈਏ? ਇਹ ਉਹੀ ਰਵਨੀਤ ਬਿੱਟੂ ਹੈ ਜਿਹੜਾ ਸਾਨੂੰ ਕਹਿੰਦਾ ਰਿਹਾ ਇਹ ਜਿਹੜੇ ਲੜਾਈ ਲੜ ਰਹੇ ਨੇ ਇਹ ਤਾਂ ਕਿਸਾਨ ਹੀ ਨਹੀਂ ਹੈਗੇ। ਮਨਜੀਤ ਰਾਏ ਕਹਿੰਦਾ ਇਹੀ ਰਵਨੀਤ ਬਿੱਟੂ ਸਾਨੂੰ ਕਹਿੰਦਾ ਸੀ ਕਿਸਾਨ ਤਾਂ ਖੇਤਾਂ 'ਚ ਨੇ, ਇਹ ਜਿਹੜੇ ਲੜਾਈ ਲੜ ਰਹੇ ਨੇ ਇਹ ਕਿਸਾਨ ਹੈ ਨਹੀਂਗੇ, ਇਹ ਤਾਂ ਕੁਝ ਹੋਰ ਹੀ ਨੇ। ਤੇ ਕਹਿੰਦਾ ਹੁਣ ਦੱਸੋ ਅਸੀਂ ਫਿਰ ਕਿਸ ਹਿਸਾਬ ਨਾਲ ਇਹਦੇ ਕੋਲ ਜਾਈਏ? ਪਹਿਲਾਂ ਰਵਨੀਤ ਬਿੱਟੂ ਇਹ ਦੱਸੇ ਵੀ ਕੀ ਰਵਨੀਤ ਬਿੱਟੂ ਸਾਨੂੰ ਕਿਸਾਨ ਮੰਨਦਾ? ਕੀ ਰਵਨੀਤ ਬਿੱਟੂ ਸਾਨੂੰ ਕਿਸਾਨ ਮੰਨਣ ਲਈ ਤਿਆਰ ਹੈ? ਕਹਿੰਦਾ ਫਿਰ ਜਾਈਏ ਨਾ। ਦੂਜੀ ਗੱਲ ਉਹ ਕਹਿੰਦਾ ਰਵਨੀਤ ਬਿੱਟੂ ਨੂੰ ਵੈਸੇ ਸੰਗ ਆਉਣੀ ਚਾਹੀਦੀ ਹੈ, ਜੇ ਉਹ ਕਹਿੰਦਾ ਮੈਂ ਪੰਜਾਬ ਦਾ ਪੁੱਤਰ ਹਾਂ ਤਾਂ ਫਿਰ ਬਿੱਟੂ ਨੂੰ ਪਤਾ ਹੀ ਹੈ ਸਾਡੀਆਂ ਮੰਗਾਂ ਕੀ ਹੈ, ਸਾਡੇ ਮਸਲੇ ਕੀ ਆ। ਬਿੱਟੂ ਨੂੰ ਪਤਾ ਹੀ ਹੈ ਕੇਂਦਰ ਸਰਕਾਰ ਨੇ ਸਾਡੇ ਨਾਲ ਇਹ ਮੰਗਾਂ ਮੰਨਣ ਦਾ ਵਾਅਦਾ ਕਰਕੇ ਸਾਨੂੰ ਦਿੱਲੀ ਤੋਂ ਉਠਾਇਆ ਸੀ। ਤਾਂ ਮਨਜੀਤ ਰਾਏ ਕਿਸਾਨ ਆਗੂ ਕਹਿੰਦਾ ਬਿੱਟੂ ਫਿਰ ਜਾਵੇ ਦਿੱਲੀ, ਕਰੇ ਮੋਦੀ ਸਾਹਿਬ ਨਾਲ ਗੱਲ, ਕੇਂਦਰ ਸਰਕਾਰ ਨਾਲ ਗੱਲ ਤੇ ਸਾਡੀਆਂ ਮੰਗਾਂ ਮਨਵਾਵੇ, ਕੇਂਦਰ ਸਰਕਾਰ ਨਾਲ ਸਾਡੀ ਮੀਟਿੰਗ ਤੈਅ ਕਰਾਵੇ, ਬਣੇ ਬਿੱਟੂ ਵਿਚੋਲਾ। ਪਰ ਉਹ ਕਹਿੰਦਾ ਬਿੱਟੂ ਸਿਰਫ ਬਿਆਨਾਂ ਦੀ ਰਾਜਨੀਤੀ ਕਰ ਰਿਹਾ, ਬਿੱਟੂ ਜਿਹੜਾ ਉਹ ਉਹਦੇ ਹੱਥ ਪੱਲੇ ਕੁਝ ਨਹੀਂ ਹੈਗਾ। ਔਰ ਮਨਜੀਤ ਰਾਏ ਨੇ ਕਿਹਾ, ਉਹ ਕਹਿੰਦਾ ਅਸੀਂ ਆਪਣੀ ਸਿਦਕ ਦਿਲੀ ਦੇ ਨਾਲ ਲੜਾਈ ਲੜ ਰਹੇ ਹਾਂ ਤੇ ਲੜਦੇ ਰਵਾਂਗੇ। ਔਰ ਉਧਰ ਫਿਲਮੀ ਅਦਾਕਾਰ ਸੈਫ ਅਲੀ ਖਾਨ, ਉਹਦੇ ਤੇ ਹਮਲਾ ਹੋਇਆ। ਹਮਲਾ ਹੋਇਆ ਕਿਵੇਂ ਆ? ਬਹੁਤ ਹੀ ਹੈਰਾਨੀਜਨਕ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਜਿੰਨੇ ਵੀ ਇਹ ਵੱਡੇ ਅਦਾਕਾਰ ਫਿਲਮੀ ਐਕਟਰ ਨੇ, ਬਹੁਤ ਹਾਈ ਸਿਕਿਉਰਿਟੀ ਦੇ ਵਿੱਚ ਇਹਨਾਂ ਦੇ ਘਰ ਨੇ, ਇਹਨਾਂ ਦੀਆਂ ਰਿਹਾਇਸ਼ਾਂ ਨੇ, ਹਰ ਵੇਲੇ ਇਹਨਾਂ ਦੇ ਨਾਲ ਬਾਡੀਗਾਰਡਸ, ਗਨਮੈਨ ਹੁੰਦੇ ਨੇ, ਹਥਿਆਰਾਂ ਦੀ ਛਾਂ ਹੇਠ ਚੱਲਦੇ ਨੇ। ਪਰ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਸੈਫ ਅਲੀ ਖਾਨ ਜਿਹੜਾ ਕਰੀਨਾ ਕਪੂਰ ਦਾ ਘਰ ਵਾਲਾ, ਉਹਦੇ ਤੇ ਘਰ ਵੜ ਕੇ ਚਾਕੂਆਂ ਨਾਲ ਹਮਲਾ ਕੀਤਾ ਔਰ ਤਿੰਨ ਚਾਕੂ ਉਹਨੂੰ ਮਾਰੇ ਗਏ ਨੇ, ਗੰਭੀਰ ਜ਼ਖਮੀ ਹੈ। ਲੀਲਾਵਤੀ ਹਸਪਤਾਲ ਮੁੰਬਈ ਦੇ ਵਿੱਚ ਇਸ ਟਾਈਮ ਉਹ ਦਾਖਲ ਹੈ। ਉਹਦਾ ਘਰ ਕਿੱਥੇ ਸੀ? ਮੁੰਬਈ ਦਾ ਜਿਹੜਾ ਇੱਕ ਬੜਾ ਪੌਸ਼ ਏਰੀਆ ਮੰਨਿਆ ਜਾਂਦਾ ਬਾਂਦਰਾ ਮੁੰਬਈ, ਉੱਥੇ ਉਹਦਾ ਘਰ ਸੀਗਾ ਔਰ ਉੱਥੇ ਚਿੜੀ ਨਹੀਂ ਫਟਕਦੀ, ਉੱਥੇ ਛੇਤੀ ਕੋਈ ਜਾ ਨਹੀਂ ਸਕਦਾ। ਜਿਹੜੀਆਂ ਗਲੀਆਂ ਇਹਨਾਂ ਦੇ ਘਰਾਂ ਨੂੰ ਜਾਂਦੀਆਂ ਨੇ, ਉਹਨਾਂ ਗਲੀਆਂ ਦੇ ਨੇੜੇ ਜਦ ਕੋਈ ਜਾਂਦਾ ਤਾਂ ਪੈਰ ਪੈਰ ਤੇ ਸਿਕਿਉਰਿਟੀ ਮਿਲਦੀ ਹੈ। ਪਰ ਹੈਰਾਨਗੀ ਦੀ ਗੱਲ ਕਿ ਉਹ ਬੰਦੇ ਕਿਵੇਂ ਪਹੁੰਚ ਗਏ ਉੱਥੋਂ ਤੱਕ ਚਾਕੂ ਲੈ ਕੇ। ਹੈਰਾਨਗੀ ਦੀ ਗੱਲ, ਉਹਨਾਂ ਕੋਲ ਕੋਈ ਆਟੋਮੈਟਿਕ ਪਿਸਟਲ, ਰਿਵਾਲਵਰ, ਕੋਈ ਇਸ ਤਰ੍ਹਾਂ ਦਾ ਜਿਹੜਾ ਆਧੁਨਿਕ ਹਥਿਆਰ ਵੀ ਨਹੀਂ ਸੀਗਾ, ਚਾਕੂ ਲੈ ਕੇ ਹੀ ਪਹੁੰਚ ਗਏ। ਹੁਣ ਇਹ ਵੀ ਇੱਕ ਗੱਲ ਆ ਰਹੀ ਹੈ ਵੀ ਉਹ ਚੋਰ ਸੀਗੇ, ਉਹ ਚੋਰੀ ਕਰਨ ਆਏ ਸੀ ਤੇ ਉਹਨਾਂ ਨੇ ਮਾਰਿਆ। ਹੁਣ ਸਵਾਲ ਇਹ ਹੈ ਕਿ ਜੇ ਉਹ ਚੋਰ ਸੀ ਤਾਂ ਫਿਰ ਸਿਕਿਉਰਿਟੀ ਕੀ ਕਰਦੀ ਹੈ? ਚੋਰ ਜੇਕਰ ਸੈਫ ਅਲੀ ਖਾਨ ਕਰੀਨਾ ਕਪੂਰ ਦੇ ਘਰ ਤੱਕ ਚੋਰ ਪਹੁੰਚ ਗਿਆ ਔਰ ਉਹਨੇ ਜਾ ਕੇ ਹਮਲਾ ਕਰਤਾ, ਜ਼ਖਮੀ ਕਰਤਾ, ਆਪਣੇ ਆਪ 'ਚ ਵੱਡੀ ਗੱਲ ਹੈ। ਪੂਰੀ ਸੁਰੱਖਿਆ ਪ੍ਰਬੰਧ ਜਿਹੜਾ ਸਾਡੇ ਭਾਰਤ ਦਾ, ਉਹਦੇ ਤੇ ਵੱਡਾ ਸਵਾਲ ਹੈ। ਪਰ ਇੱਥੇ ਸਵਾਲ ਇੱਕ ਇਹ ਵੀ ਹੈ, ਠੀਕ ਹੈ ਸੈਫ ਅਲੀ ਖਾਨ ਦੇ ਨਾਲ ਦਰਦਨਾਕ ਹਾਦਸਾ ਵਾਪਰਿਆ, ਅਸੀਂ ਵੀ ਦੁੱਖ ਵਿਅਕਤ ਕਰਦੇ ਹਾਂ, ਪਰ ਜਦੋਂ ਇਹੀਓ ਕੁਛ ਕਿਸੇ ਗਰੀਬ ਨਾਲ, ਕਿਸੇ ਮਜ਼ਦੂਰ ਨਾਲ ਹੁੰਦਾ, ਉਦੋਂ ਨਾ ਮੀਡੀਆ ਬੋਲਦਾ ਨਾ ਪੱਤਰਕਾਰਤਾ ਬੋਲਦੀ ਹੈ, ਨਾ ਚੈਨਲ ਬੋਲਦੇ ਨੇ, ਉਦੋਂ ਉਦੋਂ ਉਸ ਨੂੰ ਵੱਡੀ ਗੱਲ ਹੀ ਨਹੀਂ ਸਮਝਿਆ ਜਾਂਦਾ। ਕਿੰਨੇ ਗਰੀਬ ਲੋਕ ਰੋਜ਼ਾਨਾ ਉਹਨਾਂ ਦੇ ਨਾਲ ਸੈਫ ਅਲੀ ਖਾਨ ਨਾਲੋਂ ਵੀ ਵੱਡੀਆਂ ਗੱਲਾਂ ਵਾਪਰ ਰਹੀਆਂ ਨੇ। ਵੱਡੀ ਗਿਣਤੀ ਵਿਚਾਰੇ ਭੁੱਖ ਨਾਲ ਮਰ ਰਹੇ ਨੇ, ਗਰੀਬੀ ਨਾਲ ਘੁਲ ਰਹੇ ਨੇ, ਉਹਨਾਂ ਦੇ ਨਾਲ ਬੜੀਆਂ ਵੱਡੀਆਂ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ, ਪਰ ਉਹਨਾਂ ਦੀ ਖਬਰ ਕੋਈ ਨਹੀਂ ਲਾਉਂਦਾ। ਗਰੀਬ ਦਾ ਪੂਰਾ ਟੱਬਰ ਕਈ ਵਾਰੀ ਕੋਠਾ ਡਿੱਗ ਕੇ ਖਤਮ ਹੋ ਜਾਂਦਾ। ਸਰਦੀਆਂ ਦੇ ਦਿਨਾਂ 'ਚ, ਆ ਬਾਰਿਸ਼ ਦੇ ਦਿਨਾਂ 'ਚ ਕਿੰਨੇ ਗਰੀਬਾਂ ਦੇ ਕੋਠੇ ਡਿੱਗੇ, ਬਾਲਿਆਂ ਦੀਆਂ ਛੱਤਾਂ ਡਿੱਗੀਆਂ, ਟੱਬਰ ਖਤਮ ਹੋਏ ਨੇ। ਪਰ ਜਿਵੇਂ ਸੈਫ ਅਲੀ ਖਾਨ ਦੀ ਖਬਰ ਨੂੰ ਮੀਡੀਆ ਚੱਕ ਰਿਹਾ, ਉਸ ਤਰ੍ਹਾਂ ਨਹੀਂ ਚੱਕਿਆ ਗਿਆ। ਮੈਂ ਕਹਿੰਦਾ ਸੈਫ ਅਲੀ ਖਾਨ ਦੀ ਖਬਰ ਵੀ ਚੱਕੋ, ਦਿਓ ਖਬਰ, ਮੈਂ ਵੀ ਬੋਲੀ ਹੈ, ਪਰ ਉਹਨਾਂ ਗਰੀਬ ਲੋਕਾਂ ਦੀਆਂ ਖਬਰਾਂ ਕਦੋਂ ਤੇ ਕਿਸ ਤਰ੍ਹਾਂ ਦਓਗੇ ਜਿਹੜੇ ਤੁਹਾਡੀ ਉਡੀਕ 'ਚ ਨੇ? ਅਗਲੀ ਵੱਡੀ ਖਬਰ ਹੈ ਕਿ ਅੱਜ ਅਕਾਲ ਤਖਤ ਸਾਹਿਬ ਦੇ ਉੱਪਰ ਅਕਾਲੀ ਦਲ ਦੀ ਫਿਰ ਸ਼ਿਕਾਇਤ ਕੀਤੀ ਜਾਣ ਲੱਗੀ ਹੈ। ਜਿਹੜੀ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ, ਜਿਸ ਦਿਨ ਸੁਖਬੀਰ ਬਾਦਲ ਹੋਰਾਂ ਨੂੰ ਸਜ਼ਾ ਲਾਈ ਗਈ ਸੀ, ਜਿਸ ਦਿਨ ਸੁਖਬੀਰ ਬਾਦਲ ਹੋਰਾਂ ਨੂੰ ਤਲਬ ਅਕਾਲ ਤਖਤ ਸਾਹਿਬ ਤੇ ਕੀਤਾ ਗਿਆ ਸੀ, ਉਸ ਦਿਨ ਇੱਕ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਕੀਤੀ ਗਈ ਸੀ, ਜਿਹਨੂੰ ਇਹ ਨਿਰਦੇਸ਼ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਗਿਆ ਸੀਗਾ ਕਿ ਇਹ ਕਮੇਟੀ ਭਰਤੀ ਕਰੇਗੀ ਅਕਾਲੀ ਦਲ 'ਚ ਨਵੀਂ, ਔਰ ਨਵੀਂ ਭਰਤੀ ਕਰਕੇ ਫਿਰ ਨਵਾਂ ਪ੍ਰਧਾਨ ਚੁਣਨ ਦੀ ਪ੍ਰਕਿਰਿਆ ਤੱਕ ਇਹ ਕਮੇਟੀ ਕੰਮ ਕਰੇਗੀ, ਜਿਹਦੇ 'ਚ ਮਨਪ੍ਰੀਤ ਇਆਲੀ ਸੀ ਔਰ ਹੋਰ ਅਕਾਲੀ ਦਲ ਨਾਲ ਜੁੜੇ ਵਿਅਕਤੀ ਹੀ ਸਨ। ਪਰ ਬਹੁਤ ਵੱਡਾ ਸਵਾਲ ਉੱਠਿਆ ਕਿ ਉਹ ਸੱਤ ਮੈਂਬਰੀ ਕਮੇਟੀ ਨੂੰ ਅਕਾਲੀ ਦਲ ਪੁੱਛ ਹੀ ਨਹੀਂ ਰਿਹਾ, ਉਹਦੇ ਮੁਤਾਬਕ ਕੁਝ ਕਰ ਹੀ ਨਹੀਂ ਰਿਹਾ। ਔਰ ਪਿਛਲੇ ਦਿਨਾਂ ਤੋਂ ਰੌਲਾ ਪੈ ਰਿਹਾ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਅਕਾਲੀ ਦਲ ਕਰ ਰਿਹਾ, ਤੇ ਅੱਜ ਉਹੀ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਸਾਹਮਣੇ ਸ਼ਿਕਾਇਤ ਲੈ ਕੇ ਜਾ ਰਹੀ ਹੈ ਵੀ ਤੁਸੀਂ ਸਾਨੂੰ ਬਣਾਇਆ ਸੀ ਤੇ ਅਕਾਲੀ ਦਲ ਤਾਂ ਸਾਡੀ ਮੰਨਦਾ ਹੀ ਨਹੀਂ, ਅਕਾਲੀ ਦਲ ਤਾਂ ਸਾਡੀ ਸੁਣਦਾ ਹੀ ਨਹੀਂ। ਤੇ ਅੱਜ ਇਹ ਉਲਾਂਭਾ, ਇਹ ਸ਼ਿਕਾਇਤ ਲੈ ਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਉਹ ਸੱਤ ਮੈਂਬਰੀ ਕਮੇਟੀ ਜਾ ਰਹੀ ਹੈ। ਉਹ ਸੱਤ ਮੈਂਬਰੀ ਕਮੇਟੀ ਦਾ ਵੀ ਦੋਸ਼ ਹੈ ਵੀ ਸਾਡੀਆਂ ਸਾਰਿਆਂ ਦੀਆਂ ਡਿਊਟੀਆਂ ਤਾਂ ਅਕਾਲੀ ਦਲ ਨੇ ਬਾਹਰ ਠੋਕਤੀਆਂ। ਕਿਸੇ ਦੀ ਮਨਪ੍ਰੀਤ ਇਆਲੀ ਦੀ ਰਾਜਸਥਾਨ ਲਾਤੀ, ਜਿਹੜਾ ਸੰਤਾ ਸਿੰਘ ਆ ਉਹਦੀ ਹਿਮਾਚਲ ਚ ਲਾਤੀ, ਤੇ ਸਾਨੂੰ ਪੰਜਾਬ ਦੀ ਰਾਜਨੀਤੀ ਤੋਂ ਤਾਂ ਇਹ ਵੈਸੇ ਹੀ ਪਾਸੇ ਕੱਢੀ ਜਾਂਦੇ ਨੇ, ਤੇ ਅਸੀਂ ਪੰਜਾਬ ਦੇ ਵਿੱਚ ਫਿਰ ਅਕਾਲੀ ਦਲ ਦੇ ਪੁਨਰਗਠਨ ਲਈ ਕਰ ਕੀ ਸਕਦੇ ਹਾਂ? ਸੋ ਬਹੁਤ ਵੱਡੇ ਇਹ ਸਵਾਲ ਨੇ ਜਿਹੜੇ ਉਹ ਅਕਾਲੀ ਦਲ ਦੇ ਉੱਪਰ ਦੁਬਾਰਾ ਉੱਠੇ ਨੇ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਸੰਯੁਕਤ ਕਿਸਾਨ ਮੋਰਚੇ ਐਸਕੇਐਮ ਨੇ ਐਲਾਨ ਕੀਤਾ ਕਿ ਛੱਬੀ ਜਨਵਰੀ ਨੂੰ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾਏਗਾ। ਉਹੀ ਮੰਗਾਂ ਜਿਹੜੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਤੇ ਖਨੌਰੀ ਮੋਰਚਾ ਚੱਲ ਰਿਹਾ, ਤੇ ਨਾਲ ਹੀ ਉਹ ਮੰਗਾਂ ਜਿਹੜੀਆਂ ਦਿੱਲੀ ਤੋਂ ਮਨਾ ਕੇ ਆਏ ਸੀ ਕਿਸਾਨ, ਤੇ ਨਾਲ ਹੀ ਡੱਲੇਵਾਲ ਦੇ ਮਰਨ ਵਰਤ ਨੂੰ ਮੁੱਖ ਰੱਖਦੇ ਹੋਏ ਤੇ ਜਿਹੜਾ ਨਵਾਂ ਖੇਤੀ ਕਾਨੂੰਨ ਦਾ ਖਰੜਾ ਕੇਂਦਰ ਸਰਕਾਰ ਨੇ ਫਿਰ ਭੇਜ ਦਿੱਤਾ, ਇਹਨਾਂ ਸਭ ਨੂੰ ਮੁੱਖ ਰੱਖਦੇ ਹੋਏ ਇਹ ਟਰੈਕਟਰ ਮਾਰਚ ਜਿਹੜਾ ਉਹ ਉਹਦਾ ਐਲਾਨ ਕੀਤਾ ਗਿਆ। ਬਹੁਤ ਵੱਡਾ ਐਕਸ਼ਨ ਹੈ। ਇਸ ਐਕਸ਼ਨ ਨੂੰ ਸ਼ੰਭੂ ਖਨੌਰੀ ਮੋਰਚੇ ਦੇ ਨਾਲ ਸਾਂਝੇ ਰੂਪ ਦੇ ਵਿੱਚ ਐਸਕੇਐਮ ਭਾਰਤ ਦੇ ਵੱਲੋਂ ਕੀਤਾ ਜਾਏਗਾ। ਉਧਰ ਸ਼ੰਭੂ ਖਨੌਰੀ ਮੋਰਚੇ ਦੇ ਉੱਪਰ ਵੀ ਵੱਡੀ ਲੜਾਈ ਪਿਛਲੇ ਟਾਈਮ ਤੋਂ ਜਾਰੀ ਹੈ। ਤਾਂ ਹੁਣ ਸ਼ੰਭੂ ਖਨੌਰੀ ਮੋਰਚੇ ਦੀ ਲੜਾਈ ਦੇ ਵਿੱਚ ਇੱਕ ਨਵੀਂ ਚੀਜ਼ ਸਾਹਮਣੇ ਆਈ। ਕੱਲ ਡੱਲੇਵਾਲ ਦੇ ਮਰਨ ਵਰਤ ਤੋਂ ਬਾਅਦ ਇੱਕ ਸੌ ਗਿਆਰਾਂ ਹੋਰ ਕਿਸਾਨਾਂ ਨੇ ਡੱਲੇਵਾਲ ਵਾਂਗ ਮਰਨ ਵਰਤ ਰੱਖ ਦਿੱਤਾ ਹੈ ਔਰ ਸੈਂਟਰ ਤੱਕ ਤਾਰਾਂ ਖੜਕ ਗਈਆਂ ਨੇ, ਸੈਂਟਰ ਤੱਕ ਟੈਨਸ਼ਨ ਪੈ ਗਈ ਹੈ। ਔਰ ਖਨੌਰੀ ਬਾਰਡਰ ਦੇ ਉੱਪਰ ਸੈਂਕੜੇ ਪੁਲਿਸ ਮੁਲਾਜ਼ਮ ਜਿਹੜੇ ਉਹ ਰਾਤ ਦੇ ਹੋਰ ਤਾਇਨਾਤ ਕਰ ਦਿੱਤੇ ਗਏ ਨੇ। ਪੁਲਿਸ ਉੱਥੇ ਹਰਲ ਹਰਲ ਕਰ ਰਹੀ ਹੈ। ਕਿਉਂ? ਕਿਉਂਕਿ ਜਿਹੜੇ ਇੱਕ ਸੌ ਗਿਆਰਾਂ ਨਵੇਂ ਕਿਸਾਨ ਮਰਨ ਵਰਤ ਤੇ ਬੈਠੇ ਨੇ, ਉਹ ਹਰਿਆਣੇ ਵੱਲ ਜਾ ਕੇ ਪੰਜਾਬ ਤੇ ਹਰਿਆਣੇ ਦੀ ਐਨ ਹੱਦ ਦੀ ਬਾਉਂਡਰੀ ਲਾਈਨ ਦੇ ਉੱਪਰ ਜਾ ਕੇ ਬੈਠੇ ਨੇ, ਤੇ ਉੱਥੇ ਹਰਿਆਣਾ ਨੇ ਫਿਰ ਕਾਫੀ ਪੁਲਿਸ ਜਿਹੜੀ ਆ ਉਹ ਕੱਲ ਦੀ ਮੰਗਾ ਲਈ ਹੈ। ਪੂਰੀ ਰਾਤ ਵੀ ਉਹ ਪੁਲਿਸ ਜਿਹੜੀ ਆ ਉਹ ਤੈਨਾਤ ਰਹੀ ਹੈ, ਕਿਉਂਕਿ ਹਰਿਆਣਾ ਕਿਸੇ ਵੀ ਕੀਮਤ ਤੇ ਕਿਸਾਨਾਂ ਨੂੰ ਹਰਿਆਣੇ 'ਚ ਐਂਟਰ ਕਰਨ ਨਹੀਂ ਦੇਣਾ ਚਾਹੁੰਦਾ। ਹਰਿਆਣਾ ਜਿਹੜਾ ਉਹ ਦਿੱਲੀ ਜਾਣ ਤੋਂ ਵੀ ਕਿਸਾਨਾਂ ਨੂੰ ਕਾਫੀ ਟਾਈਮ ਤੋਂ ਰੋਕ ਕੇ ਖੜਾ। ਇਹਦੇ ਉੱਪਰ ਵੱਡੇ ਸਵਾਲ ਵੀ ਉੱਠੇ ਨੇ ਕਿ ਦਿੱਲੀ ਜਾਣ ਤੋਂ ਦਿੱਲੀ ਰੋਕ ਸਕਦੀ ਸੀ, ਪਰ ਹਰਿਆਣਾ ਕਿਵੇਂ ਰੋਕ ਰਿਹਾ? ਤਾਂ ਇਹਦੇ ਉੱਪਰ ਵੱਡਾ ਪੇਚ ਜਿਹੜਾ ਉਹ ਫਸਿਆ ਹੋਇਆ। ਹੁਣ ਇੱਕ ਵੱਡੀ ਖਬਰ ਇਹ ਹੈ ਕਿ ਮੋਦੀ ਸਰਕਾਰ ਦੇ ਝੂਠਾਂ ਦਾ ਪਰਦਾਫਾਸ਼ ਹੋਇਆ। ਨਵੇਂ ਅੰਕੜਿਆਂ ਨੇ ਮੋਦੀ ਸਰਕਾਰ ਨੂੰ ਵੱਡੀ ਕੜਕੀ ਚ ਲਿਆ ਦਿੱਤਾ, ਕਿਉਂਕਿ ਨਵਾਂ ਅੰਕੜਾ ਆਇਆ ਕਿ ਅਮਰੀਕਾ ਦੇ ਇੱਕ ਡਾਲਰ ਦੇ ਮੁਕਾਬਲੇ ਭਾਰਤ ਦੇ ਕਰੀਬ ਸਤਾਸੀ ਰੁਪਏ ਹੋ ਗਏ ਨੇ। ਅੱਜ ਤੋਂ ਕੁਝ ਦਿਨ ਪਹਿਲਾਂ ਛਿਆਸੀ ਤੇ ਅੱਜ ਸਤਾਸੀ, ਮਤਲਬ ਡਾਲਰ ਦੇ ਮੁਕਾਬਲੇ ਭਾਰਤ ਦੀ ਕਰੰਸੀ ਇੰਨੀ ਜ਼ਿਆਦਾ ਡਿੱਗ ਗਈ ਹੈ, ਇੰਨੀ ਜ਼ਿਆਦਾ ਗਿਰ ਗਈ ਹੈ। ਹੁਣ ਜਿਹੜੇ ਵੀਰ ਇਕਨੋਮੀ ਜਾਣਦੇ ਨੇ, ਜਿਨ੍ਹਾਂ ਨੇ ਇਕਨੋਮਿਕਸ ਦੀ ਸਟੱਡੀ ਕੀਤੀ ਹੈ, ਉਹਨਾਂ ਨੂੰ ਤਾਂ ਸਮਝ ਆਉਂਦਾ ਕਿ ਕਿਵੇਂ ਇਹ ਸਰਕਾਰਾਂ ਦੀ ਫੇਲੀਅਰ ਹੈ, ਕਿਵੇਂ ਇਹ ਸਰਕਾਰਾਂ ਦੀਆਂ ਗਲਤ ਪਾਲਿਸੀਆਂ, ਗਲਤ ਨੀਤੀਆਂ ਔਰ ਅਯੋਗਤਾ ਕਾਰਨ ਹੋ ਰਿਹਾ ਹੈ। ਕਿਉਂਕਿ ਜਦੋਂ ਕਿਸੇ ਦੇਸ਼ ਦੀ ਕਰੰਸੀ ਦੂਜੇ ਦੇਸ਼ਾਂ ਦੇ ਮੁਕਾਬਲੇ ਥੱਲੇ ਡਿੱਗਦੀ ਡਿੱਗਦੀ ਥੱਲੇ ਡਿੱਗਦੀ ਹੈ, ਤਾਂ ਇਹਦਾ ਮਤਲਬ ਹੁੰਦਾ ਹੈ ਕਿ ਉੱਥੋਂ ਦੀਆਂ ਸਰਕਾਰਾਂ ਠੀਕ ਤਰੀਕੇ ਨਾਲ ਕੰਮ ਨਹੀਂ ਕਰ ਰਹੀਆਂ, ਉੱਥੇ ਆਰਥਿਕ ਹਾਲਾਤ ਬੜੇ ਤਰਸਯੋਗ ਹੋ ਰਹੇ ਨੇ। ਔਰ ਜਿਹੜੇ ਦੇਸ਼ਾਂ ਦੀ ਕਰੰਸੀ ਜਿਹੜੀ ਹੈ ਉਹ ਉਹਦਾ ਰੇਟ ਵੱਧਦਾ ਹੈ, ਤਾਂ ਇਹ ਪੱਕੀ ਨਿਸ਼ਾਨੀ ਹੈ ਕਿ ਉੱਥੋਂ ਦੀਆਂ ਸਰਕਾਰਾਂ ਮੁਕਾਬਲਤਨ ਠੀਕ ਕੰਮ ਕਰ ਰਹੀਆਂ ਨੇ ਔਰ ਉਹ ਆਪਣੇ ਦੇਸ਼ ਦੀ ਆਰਥਿਕ ਤਰੱਕੀ ਦੇ ਲਈ ਕਾਫੀ ਕੋਸ਼ਿਸ਼ ਕਰ ਰਹੀਆਂ ਨੇ। ਹੁਣ ਤੁਸੀਂ ਦੇਖੋ, ਜਦੋਂ ਮੋਦੀ ਸਰਕਾਰ ਨਹੀਂ ਸੀ ਬਣੀ, ਪਹਿਲਾਂ Congress ਦੀ ਸਰਕਾਰ ਸੀ, ਉਸ ਵਕਤ ਮੋਦੀ ਦਾ ਭਾਸ਼ਣ ਅੱਜ ਵੀ ਯਾਦ ਹੋਣਾ ਤੁਹਾਨੂੰ, ਜਦੋਂ ਮੋਦੀ ਸਾਹਿਬ ਕਹਿੰਦੇ ਸੀ ਕਿ डॉलर के मुकाबले रुपया गिरता जा रहा है और Congress Congress की सरकार भी लोगों की नजर में गिरती जा रही है। ਔਰ ਅੱਜ ਮੋਦੀ ਸਾਹਿਬ ਨੂੰ ਭਾਰਤ ਦੇ ਲੋਕ ਪੁੱਛਣਾ ਚਾਹੁੰਦੇ ਨੇ ਕਿ ਉਦੋਂ ਜਦੋਂ ਅਮਰੀਕਾ ਦੇ ਇੱਕ ਡਾਲਰ ਦੇ ਮੁਕਾਬਲੇ ਭਾਰਤ ਦੇ ਸੱਠ ਬਾਹਠ ਰੁਪਏ ਸੀ, ਉਦੋਂ ਤੁਸੀਂ ਕਹਿੰਦੇ ਸੀ ਕਿ ਡਾਲਰ ਕੇ ਮੁਕਾਬਲੇ ਰੁਪਈਆ ਗਿਰਤਾ ਜਾ ਰਹਾ ਹੈ ਔਰ ਸਰਕਾਰ ਵੀ ਗਿਰਤੀ ਜਾ ਰਹੀ ਹੈ, ਔਰ ਅੱਜ ਜਦੋਂ ਤੁਹਾਡੀ ਸਰਕਾਰ ਦੇ ਵਿੱਚ ਇੱਕ ਡਾਲਰ ਦੇ ਮੁਕਾਬਲੇ ਕਰੀਬ ਸਤਾਸੀ ਰੁਪਏ ਭਾਰਤ ਦੇ ਹੋ ਗਏ ਨੇ, ਇੰਨੀ ਕਰੰਸੀ ਭਾਰਤ ਦੀ ਥੱਲੇ ਡਿੱਗੀ ਹੈ, ਹੁਣ ਤੁਹਾਡੀ ਸਰਕਾਰ ਕਿੰਨਾ ਗਿਰਦੀ ਜਾ ਰਹੀ ਹੈ ਤੇ ਤੁਹਾਡੀ ਸੋਚ ਕਿੰਨਾ ਗਿਰਦੀ ਜਾ ਰਹੀ ਹੈ, ਇਹਦੇ ਬਾਰੇ ਭਾਰਤ ਦੇ ਲੋਕ ਤੁਹਾਡੇ ਤੋਂ ਜਾਣਨ ਦਾ ਹੱਕ ਰੱਖਦੇ ਨੇ, ਕਿਉਂਕਿ ਇਹ ਲੋਕਤੰਤਰ ਹੈ, ਕਿਉਂਕਿ ਇਹ ਲੋਕਸ਼ਾਹੀ ਹੈ। ਸੋ ਅੱਜ ਦੀਆਂ ਇਹਨਾਂ ਵੱਡੀਆਂ ਖਬਰਾਂ ਦੇ ਉੱਪਰ ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਜ਼ਰੂਰ ਲਿਖਿਓ।